ਅਮਰਿੰਦਰ ਭਾਜੀ ਦਾ ਤਾਂ ਲੈਵਲ ਹੀ ਅਲੱਗ ਹੈ, ਠੀਕ ਹੈ ਜੀ। ਉਹਨਾਂ ਦਾ ਤਾਂ ਲੈਵਲ ਹੀ ਇੱਕ ਇਦਾਂ ਦਾ ਹੈ ਕਿ ਇਹਨਾਂ ਦਾ ਮੈਂ ਕਹਿੰਦਾ thanks ਕਰਨਾ ਚਾਹੀਦਾ ਸੀ ਪੰਜਾਬ ਨੂੰ ਕਿ ਅਮਰਿੰਦਰ ਭਾਜੀ ਨੇ ਤੁਹਾਨੂੰ ਚਾਂਸ ਦਿੱਤਾ। ਸਾਡੇ ਪ੍ਰੋਡਿਊਸਰਾਂ ਨੇ ਤਾਂ ਤੁਹਾਨੂੰ ਅਫੋਰਡ ਕਰ ਲਿਆ, ਤੁਹਾਡੇ ਪ੍ਰੋਡਿਊਸਰਸ ਹੈਗੇ ਨੇ ਜੇ ਸਾਡੇ ਐਕਟਰਸ ਨੂੰ ਕਦੇ ਅਫੋਰਡ ਕਰ ਸਕਦੇ? ਮੈਂ ਤਾਂ ਇਹ ਕਹੂੰਗਾ, ਜੇ ਕੱਲ੍ਹ ਨੂੰ ਕੋਈ ਅੱਗੇ ਦੋ ਸਾਲਾਂ ਬਾਅਦ, ਤਿੰਨ ਸਾਲਾਂ ਬਾਅਦ ਕੋਈ ਪੰਜਾਬੀ ਪ੍ਰੋਡਿਊਸਰ ਇਹਨਾਂ ਨੂੰ ਲੈਂਦਾ ਔਰ ਇਹਨਾਂ ਦੀ ਕੋਈ ਮੂਵੀ ਦੇ ਵਿੱਚ ਇਹਨਾਂ ਨੂੰ ਲੈ ਕੇ ਮੂਵੀ ਬਣਾਉਂਦਾ, ਉਹ ਮੂਵੀ ਦਾ ਅਸੀਂ ਬਾਈਕਾਟ ਹੀ ਕਰਾਂ। ਸਾਰਾ ਪੰਜਾਬ ਉਹ ਮਿਲ ਕੇ ਉਹ ਮੂਵੀ ਨਹੀਂ ਦੇਖੂਗਾ।
ਜਿਹੜੇ ਪਾਕਿਸਤਾਨ ਦੇ ਬਹੁਤ ਸਾਰੇ ਆਰਟਿਸਟ ਹੈਗੇ ਆ, ਪੰਜਾਬੀ ਫਿਲਮਾਂ ਦੇ ਫਿ- ਫਿਲਮਾਂ ਦੇ ਵਿੱਚ ਆਉਣ ਤੋਂ ਪਹਿਲਾਂ ਅਸੀਂ ਇਹਨਾਂ ਨੂੰ ਜਾਣਦੇ ਵੀ ਨਹੀਂ ਸੀਗੇ ਕਿ ਇਹ ਹੈਗੇ ਕੌਣ।
ਮੈਂ ਇਹਨਾਂ ਨੂੰ ਜਾਣਦਾ ਨਹੀਂ ਸੀਗਾ, ਜਾਣਨ ਲੱਗਿਆ ਪੰਜਾਬੀ ਸਿਨੇਮੇ ਦੇ ਥਰੂ, ਠੀਕ ਹੈ। ਹੁਣ ਜਦੋਂ ਪੰਜਾਬੀ ਸਿਨੇਮੇ ਦੇ ਥਰੂ ਜਾਣਨ ਲੱਗੇ ਆ, ਇਹਨਾਂ ਨੇ ਇਕੱਲਿਆਂ ਨੇ, ਜਿਹੜੇ ਬਾਕੀ ਆਰਟਿਸਟ ਵੀ ਹੈਗੇ ਨੇ, ਕੁਝ ਚੰਗੇ ਵੀ ਹੈਗੇ ਆ, ਇਹਨਾਂ ਨੇ ਤਾਂ ਉਹਨਾਂ ਦਾ ਵੀ ਬਾਈਕਾਟ ਕਰਵਾ ਦਿੱਤਾ। ਇਹ ਬਾਈਕਾਟ ਕੀ ਕਰਨਗੇ? ਵਿਦ ਇਨ ਫਾਈਵ ਇਅਰਸ ਦੇ ਵਿੱਚ ਤੁਸੀਂ ਦੇਖ ਲਿਓ ਇਹ ਕੀ ਇਹਨਾਂ ਦੇ ਬਿਆਨ ਆਣਗੇ। ਇੱਥੇ ਬੈਠੇ ਆਪਾਂ, ਉਸ ਤੋਂ ਬਾਅਦ ਬਿਆਨ ਆਣਗੇ ਕੁਝ ਟਾਈਮ ਬਾਅਦ। ਮੈਂ ਤਾਂ ਇਹ ਲੱਗਦਾ ਕਿ ਇਹ ਕਹਿਣਗੇ ਜੀ ਸੋਰੀ, ਸਾਡੇ ਤੋਂ ਜੋ ਗਲਤੀ ਹੋ ਗਈ ਮਾਫ ਕਰੋ, ਹੁਣ ਅੱਗੇ ਟਾਈਮ ਆਇਆ ਉਹਦੇ ਵਿੱਚ ਮਿਲ ਕੇ ਕੰਮ ਕਰੀਏ। ਤੁਸੀਂ ਕਹਿੰਦੇ ਪਾਣੀ ਸੇ ਆਏਂਗੇ, ਡੋਬ ਦਿਏ ਜਾਓਗੇ, ਹਵਾਓਂ ਸੇ ਆਓਗੇ, ਉੜਾ ਦਿਏ ਜਾਓਗੇ। ਇਹ ਕਿਹੜੀਆਂ ਗੱਲਾਂ ਨੇ? ਕਿਹੜੀਆਂ ਗੱਲਾਂ ਕਰ ਰਹੇ ਹੋ ਤੁਸੀਂ ਠਾਕੁਰ ਜੀ? ਇਹ ਇਹ ਬੇਤੁਕੀਆਂ ਗੱਲਾਂ, ਤੁਸੀਂ ਖੁਦ ਸੋਚਣਾ ਚਾਹੀਦਾ ਸੀ ਤੁਹਾਨੂੰ, ਤੁਸੀਂ ਕੀ ਕਰ ਰਹੇ ਹੋ?
ਸਤਿ ਸ਼੍ਰੀ ਅਕਾਲ ਜੀ, ਮਿੱਟੀ ਚੈਨਲ ਦੇ ਨਾਲ ਜੁੜੇ ਹੋ ਤੁਸੀਂ। ਬਹੁਤ ਟਾਈਮ ਤੋਂ ਤੁਸੀਂ ਇੱਕ ਕੰਟਰੋਵਰਸੀ ਸੁਣੀ ਹੋਣੀ ਆ। ਇੱਕ ਪਾਕਿਸਤਾਨੀ ਅਦਾਕਾਰ ਨੇ, ਜਿਨ੍ਹਾਂ ਨੇ ਬਹੁਤ ਸਾਰੀਆਂ ਪੰਜਾਬੀ ਫਿਲਮਾਂ ਦੇ ਵਿੱਚ ਕੰਮ ਕੀਤਾ, ਸਾਡੇ ਆਰਟਿਸਟਾਂ ਦੇ ਨਾਮ ਨਾਲ ਕੰਮ ਕੀਤਾ, ਉਹਨਾਂ ਨੂੰ ਪੰਜਾਬੀ ਆਡੀਅੰਸ ਦਾ ਬਹੁਤ ਜ਼ਿਆਦਾ, ਬਹੁਤ ਭਰਪੂਰ ਪਿਆਰ ਮਿਲਿਆ। ਤੁਸੀਂ ਬਿਲਕੁਲ ਸਹੀ ਸਮਝ ਰਹੇ ਹੋ, ਇਫਤਿਖਾਰ ਠਾਕੁਰ ਦੀ ਮੈਂ ਗੱਲ ਕਰ ਰਹੀ ਹਾਂ, ਜਿਨ੍ਹਾਂ ਨੇ ਬਹੁਤ ਸਾਰੇ ਆਰਟਿਸਟਾਂ ਦੇ ਨਾਲ ਕੰਮ ਕੀਤਾ ਹੈ। ਸਾਡੀ ਆਡੀਅੰਸ ਨੇ ਉਹਨਾਂ ਨੂੰ ਇੰਨਾ ਕੁ ਜ਼ਿਆਦਾ ਪਿਆਰ ਕੀਤਾ। ਪਰ ਤੁਸੀਂ ਬਹੁਤ ਟਾਈਮ ਤੋਂ ਇੱਕ ਕੰਟਰੋਵਰਸੀ ਸੁਣੀ ਹੋਣੀ ਆ, ਜਿੱਥੇ ਉਹਨਾਂ ਨੇ ਕਿਹਾ ਆ ਕਿ ਸਾਡੀਆਂ ਜਿਹੜੀਆਂ ਫਿਲਮਾਂ ਨੇ ਨਾ, ਇਹ ਪੰਜਾਬੀ ਫਿਲਮਾਂ ਦੇ ਲੈਵਲ ਤੋਂ ਕਈ ਜ਼ਿਆਦਾ ਉੱਪਰ ਆ ਤੇ ਉਹ ਲੋਕ ਸਾਨੂੰ ਤਾਂ ਲੈਂਦੇ ਪਏ ਆ ਫਿਲਮਾਂ ਦੇ ਵਿੱਚ ਕਿ ਉਹਨਾਂ ਦੀਆਂ ਫਿਲਮਾਂ ਚੱਲਣ। ਸਾਡੇ ਤੋਂ ਬਿਨਾਂ ਉਹਨਾਂ ਨੇ ਨੌ ਫਿਲਮਾਂ ਬਣਾਈਆਂ ਤੇ ਨੌ ਦੀਆਂ ਨੌ ਫਲੋਪ ਰਹੀਆਂ। ਉਹਨਾਂ ਦੇ ਕਹਿਣ ਦਾ ਮਤਲਬ ਸੀਗਾ ਕਿ ਸਾਡੇ ਤੋਂ ਬਿਨਾਂ ਪੰਜਾਬੀਆਂ ਦਾ ਕੋਈ ਵਜੂਦ ਹੀ ਨਹੀਂ ਹੈਗਾ। ਤੁਸੀਂ ਖੁਦ ਦੱਸੋ ਕਿ ਇਹ ਗੱਲ ਉਹਨਾਂ ਨੂੰ ਕਰਨੀ ਚਾਹੀਦੀ ਸੀਗੀ? ਜਦੋਂ ਵਾਰ ਵਾਰ ਚੱਲਦੀ ਪਈ ਸੀਗੀ, ਸਾਰੇ ਕਹਿੰਦੇ ਸੀਗੇ ਕਿ ਜੰਗ ਹੋਣੀ ਹੈ, ਉਹਨਾਂ ਨੂੰ ਇੱਕ ਚੰਗੀ ਗੱਲ ਕਰਨੀ ਚਾਹੀਦੀ ਸੀ, ਅਮਨ ਅਮਾਨ ਦੀ ਗੱਲ ਕਰਨੀ ਚਾਹੀਦੀ ਸੀ, ਪਰ ਉਹਨਾਂ ਨੇ ਲੋਕਾਂ ਨੂੰ ਤੋੜਨ ਦੀ ਗੱਲ ਕੀਤੀ। ਸੋ ਅੱਜ ਮੇਰੇ ਨਾਲ ਉਹ ਸ਼ਖਸ ਮੌਜੂਦ ਨੇ ਜਿਨ੍ਹਾਂ ਨੇ ਸਿੰਮੀ ਚਾਹਲ ਦੇ ਨਾਲ ਉਸ ਫਿਲਮਾਂ ਦੇ ਵਿੱਚ ਕੰਮ ਕੀਤਾ ਹੈ ਜਿਸ ਫਿਲਮਾਂ ਦੇ ਵਿੱਚ ਇਫਤਿਖਾਰ ਠਾਕੁਰ ਮੌਜੂਦ ਹੁੰਦੇ ਸੀਗੇ। ਮੈਂ ਗੱਲ ਕਰ ਰਹੀ ਹਾਂ ਰਾਜਨ ਅਹੂਜਾ, ਜੋ ਕਿ ਇੱਕ ਮੇਕਅਪ ਆਰਟਿਸਟ ਨੇ, ਤੇ ਆਪਾਂ ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਇਹ ਉਹਨਾਂ ਨੂੰ ਥੋੜਾ ਨੇੜੇ ਦੀ ਜਾਣਦੇ ਨੇ, ਇਸ ਕਰਕੇ ਇਹਨਾਂ ਤੋਂ ਜਾਣਦੇ ਕਿ ਇਹਨਾਂ ਦੇ ਵਿਚਾਰ ਕੀ ਨੇ। ਸਰ, ਪਹਿਲਾਂ ਤਾਂ ਸਵਾਗਤ ਹੈ ਤੁਹਾਡਾ। ਕੀ ਹਾਲ ਆ, ਪਹਿਲਾਂ ਮੈਨੂੰ ਇਹ ਦੱਸੋ।
ਬਹੁਤ ਵਧੀਆ ਜੀ, ਬਹੁਤ ਵਧੀਆ, ਚੜ੍ਹਦੀ ਕਲਾ। ਤੁਸੀਂ ਸੁਣਾਓ, ਸਭ ਠੀਕ ਠਾਕ ਨੇ ਜੀ?
ਇੱਕ ਮੁੱਦਾ ਬੜੇ ਟਾਈਮ ਤੋਂ ਭਖਿਆ ਹੋਇਆ ਸਰ, ਤੁਹਾਨੂੰ ਪਤਾ ਹੀ ਹੋਣਾ ਕਿ ਉਹਨਾਂ ਨੇ ਉਹਨਾਂ ਨੇ ਕਿਹਾ ਕਿ ਸਾਡੇ ਤੋਂ ਬਿਨਾਂ ਇਹਨਾਂ ਦੇ ਫਿਲਮਾਂ ਨਹੀਂ ਚੱਲਦੀਆਂ।
ਬਿਲਕੁਲ ਜੀ, ਸਭ ਨੂੰ ਪਤਾ ਜੀ ਇਹ ਸਭ ਨੂੰ।
ਤੁਹਾਨੂੰ ਕੀ ਲੱਗਦਾ?
ਮੈਂ ਜੀ ਇਹ ਕਹਿਣਾ ਚਾਹੁੰਦਾ, ਸਾਡਾ ਪੰਜਾਬੀ ਸਿਨੇਮਾ ਬਹੁਤ ਟਾਈਮ ਤੋਂ ਚੱਲ ਰਿਹਾ ਹੈ, ਇੰਨੀਆਂ ਵਧੀਆ ਵਧੀਆ ਮੂਵੀਜ਼ ਬਣ ਰਹੀਆਂ ਨੇ ਜਿਹੜੀਆਂ ਕਿ ਸੁਪਰ ਡੁਪਰ ਹਿੱਟ ਜਾ ਰਹੀਆਂ ਨੇ, ਪਰ ਲਹਿੰਦਾ ਪੰਜਾਬ ਤੇ ਚੜ੍ਹਦਾ ਪੰਜਾਬ ਇੱਕ ਹੋ ਕੇ ਇਹ ਮੂਵੀ ਬਣਾਉਣਾ ਚਾਹੁੰਦਾ ਸੀ। ਉਹਨਾਂ ਨੇ ਇਹਨਾਂ ਦੇ ਨਾਲ ਮੂਵੀ ਬਣਾਈ ਹੈ ਤੇ ਇਹ ਮੂਵੀਆਂ ਸਾਡੀਆਂ ਹਿੱਟ ਹੋਈਆਂ। ਹਿੱਟ ਪਹਿਲਾਂ ਵੀ ਹੁੰਦੀਆਂ ਸੀ, ਇਹ ਮੂਵੀਆਂ ਵੀ ਵਧੀਆ ਗਈਆਂ। ਸਾਡੇ ਦਿਲਾਂ ਦੇ ਵਿੱਚ ਉਹਨਾਂ ਲਈ ਪਿਆਰ ਬਹੁਤ ਹੈ, ਪਰ ਜੋ ਉਹਨਾਂ ਨੇ ਗੱਲ ਕੀਤੀ ਹੈ ਉਹ ਬੜੀ ਘਟੀਆ ਗੱਲ ਕੀਤੀ ਹੈ। ਮੈਂ ਕਹੂੰਗਾ ਰਾਜਨੀਤੀਆਂ ਚਾਹੁੰਦੀਆਂ ਕਿ ਅਸੀਂ ਪਾਟੇ ਰਹੀਏ, ਪਰ ਜਿਹੜਾ ਆਪਣੇ ਵਿੱਚ ਇੱਕ ਸੰਸਕਾਰ ਨੇ, ਜੋ ਆਪਣਾ ਮਨ ਹੈ, ਉਹ ਇਹ ਚਾਹੁੰਦਾ ਕਿ ਅਸੀਂ ਮਿਲ ਕੇ ਕੰਮ ਕਰੀਏ। ਬਟ ਉਹਨਾਂ ਨੇ ਜੋ ਬੋਲਿਆ ਕਿ ਸਾਨੂੰ ਇਹਨਾਂ ਦੀਆਂ ਮੂਵੀਆਂ ਦੇ ਵਿੱਚ ਆ ਕੇ, ਹਾਂਜੀ, ਇਹਨਾਂ ਨੂੰ ਪ੍ਰਮੋਸ਼ਨ ਮਿਲੀ ਹੈ, ਪੰਜਾਬੀ ਸਿਨੇਮਾ ਦੀਆਂ ਮੂਵੀਆਂ ਤਾਂ ਚੱਲਦੀਆਂ, ਇਹ ਗੱਲ ਉਹਨਾਂ ਦੀ ਬਿਲਕੁਲ ਗਲਤ ਹੈ। ਮੂਵੀਆਂ ਪਹਿਲਾਂ ਵੀ ਚੱਲਦੀਆਂ ਸੀ ਸਾਡੀਆਂ। ਮੈਂ ਇਹ ਉਹਨਾਂ ਨੂੰ ਪੁੱਛਣਾ ਚਾਹੁੰਦਾ ਹੈ, ਸਾਡੇ ਪ੍ਰੋਡਿਊਸਰਾਂ ਨੇ ਤਾਂ ਤੁਹਾਨੂੰ ਅਫੋਰਡ ਕਰ ਲਿਆ, ਤੁਹਾਡੇ ਪ੍ਰੋਡਿਊਸਰਸ ਹੈਗੇ ਨੇ ਜਿਹੜੇ ਸਾਡੇ ਐਕਟਰਸ ਨੂੰ ਕਦੇ ਵੀ ਅਫੋਰਡ ਕਰ ਸਕਦੇ ਨੇ? ਸਾਡੀਆਂ ਮੂਵੀਆਂ, ਪੰਜਾਬੀ ਮੂਵੀਆਂ ਦੇ ਵਿੱਚ ਤੁਸੀਂ ਆਏ ਹੋ, ਇੱਧਰੋਂ ਕਿੰਨੇ ਕੁ ਅਦਾਕਾਰ ਨੇ ਜਿਹੜੀਆਂ ਤੁਹਾਡੀਆਂ ਮੂਵੀਆਂ ਬਣੀਆਂ ਨੇ, ਕਿੰਨੀਆਂ ਕੁ ਉਹਨਾਂ ਦੀਆਂ ਮੂਵੀਆਂ ਸੁਪਰ ਡੁਪਰ ਹਿੱਟ ਗਈਆਂ ਨੇ? ਤੁਸੀਂ ਉਹਨਾਂ ਦੇ ਸਿਨੇਮੇ ਦੇਖਿਓ, ਸਿਨੇਮੇ ਦੀ ਕੁਆਲਿਟੀਜ਼ ਦੇਖਿਓ, ਪੰਜਾਬੀ ਸਿਨੇਮੇ ਦੀ ਕੁਆਲਿਟੀ ਦੇਖਿਓ, ਤੁਸੀਂ ਕੰਪੈਰੀਜ਼ਨ ਕਰ ਸਕਦੇ ਹੋ ਖੁਦ ਹੀ। ਪੰਜਾਬ ਨੂੰ ਸਾਰਿਆਂ ਨੂੰ ਪਤਾ ਹੈ ਕਿ ਸਾਡੀਆਂ ਪੰਜਾਬੀ ਫਿਲਮਾਂ ਦਾ ਲੈਵਲ ਕਿੱਥੇ ਚਲਾ ਗਿਆ ਅੱਜ ਦੀ ਡੇਟ ਦੇ ਵਿੱਚ। ਸਿਨੇਮਾ ਸਾਰਾ ਸਾਡਾ ਮੁੰਬਈ ਤੱਕ ਟੱਚ ਹੋ ਗਿਆ, ਸਾਡੇ ਸਾਰੇ ਆਰਟਿਸਟ ਹੈ ਬਾਲੀਵੁੱਡ ਦੇ ਵਿੱਚ ਚਲੇ ਗਏ ਆ ਕੋਈ, ਠੀਕ ਹੈ ਜੀ। ਉਹਨਾਂ ਦੇ ਆਰਟਿਸਟ ਇੱਕ ਪਾਕਿਸਤਾਨ ਦੇ ਵਿੱਚ ਲਿਮਟਿਡ ਸੀਗੇ, ਉਹਨਾਂ ਨੂੰ ਆਫਰ ਮਿਲੀ ਨਾਲ ਜੁੜ ਕੇ ਕੰਮ ਕਰਨ ਦੀ, ਹੋਰ ਅੱਗੇ ਵਧਣ ਦੀ, ਬਟ ਉਹਨਾਂ ਨੇ ਜੋ ਇਹ ਗੱਲ ਕੀਤੀ ਹੈ ਉਹ ਬੜੀ ਗਲਤ ਕੀਤੀ ਹੈ। ਇਸ ਚੀਜ਼ ਦੇ ਤਾਂ ਅਸੀਂ ਬਿਲਕੁਲ ਵਿਰੁੱਧ ਹੈ। ਸਾਡੇ ਆਰਟਿਸਟਾਂ ਨਾਲ ਅਸੀਂ ਜਦੋਂ ਬੈਠਦੇ ਹਾਂ ਨਾ, ਕਦੇ ਉਹਨਾਂ ਦੀਆਂ ਗੱਲਾਂ ਚੱਲਦੀਆਂ ਆਪਸ ਦੇ ਵਿੱਚ, ਕਦੇ ਵੀ ਸਾਡੇ ਆਰਟਿਸਟ ਦੇ ਮੂੰਹੋਂ ਪਾਕਿਸਤਾਨ ਬਾਰੇ ਜਾਂ ਪਾਕਿਸਤਾਨ ਦੇ ਆਰਟਿਸਟ ਬਾਰੇ ਕਦੇ ਕਿਸੇ ਦੀ ਨਿੰਦਿਆ ਨਹੀਂ ਅਸੀਂ ਕਦੇ ਸੁਣੀ। ਸਾਡੇ ਆਰਟਿਸਟ ਹਮੇਸ਼ਾ ਉਹਨਾਂ ਦੀਆਂ ਤਾਰੀਫਾਂ ਕਰਦੇ ਨੇ, ਠੀਕ ਹੈ, ਵਧੀਆ ਬੰਦੇ ਨੇ। ਪਰ ਉਹਨਾਂ ਨੇ ਜੋ ਬੋਲਿਆ ਕਿ ਅਸੀਂ ਬਾਈਕਾਟ ਕਰਾਂਗੇ, ਅਸੀਂ ਇਹ ਉਹ ਜੋ ਕੰਮ ਨਹੀਂ ਕਰਾਂਗੇ, ਇਹਨਾਂ ਦੀਆਂ ਫਿਲਮਾਂ ਸਾਡੇ ਕਰਕੇ ਚੱਲਦੀਆਂ, ਬਿਲਕੁਲ ਨਹੀਂ ਜੀ। ਪਹਿਲਾਂ ਵੀ ਸਾਡੀਆਂ ਮੂਵੀਆਂ ਚੱਲਦੀਆਂ ਸੀ, ਸਾਡੀਆਂ ਮੂਵੀਆਂ ਅੱਗੇ ਵੀ ਚੱਲਣਗੀਆਂ। ਸਾਨੂੰ ਸਾਡੇ ਪੰਜਾਬ ਨੂੰ ਜ਼ਰੂਰਤ ਨਹੀਂ ਹੈਗੀ ਉਸ ਅਦਾਕਾਰ ਦੀ ਜਿਹੜੇ ਕਿ ਇਸ ਦੇਸ਼ ਨੂੰ, ਇਸ ਸਮਾਜ ਨੂੰ, ਇਸ ਲੋਕਾਂ ਦੇ ਮਨਾਂ ਦੇ ਵਿੱਚ ਫਿੱਕ ਪਾ ਕੇ ਉਹਨਾਂ ਨੂੰ ਪੱਟਣਾ ਚਾਹੁੰਦੇ ਆ। ਸਾਨੂੰ ਉਹ ਆਰਟਿਸਟ ਦੀ ਜ਼ਰੂਰਤ ਨਹੀਂ ਹੈਗੀ। ਉਹਨਾਂ ਨੂੰ ਬੋਲਣਾ ਚਾਹੀਦਾ ਸੀਗਾ ਕਿ ਜੰਗ ਨਹੀਂ ਹੋਣੀ ਚਾਹੀਦੀ। ਅੱਜ ਤੱਕ ਕਦੇ ਕਿਸੇ ਜੰਗ ਦੇ ਵਿੱਚ ਕਿਸੇ ਦਾ ਬੈਨੀਫਿਟ ਹੋਇਆ? ਮੈਂ ਇਹ ਕਹਿੰਦਾ, ਜੰਗਾਂ ਜਿਹੜੇ ਕਰਾਉਂਦੇ ਨੇ, ਪੋਲਿਟਿਕਸ, ਰਾਜਨੀਤੀ, ਜਿਹੜੇ ਜੰਗ ਕਰਾਉਂਦੇ ਆ, ਉਹ ਹਮੇਸ਼ਾ ਸੇਵ ਰਹਿੰਦੇ ਨੇ। ਉਹਨਾਂ ਦੇ ਘਰਾਂ ਦੇ ਉੱਤੇ ਮਿਜ਼ਾਈਲਾਂ ਨਹੀਂ ਡਿੱਗਦੀਆਂ, ਉਹਨਾਂ ਦੇ ਪੁੱਤ ਨਹੀਂ ਮਾਰੇ ਜਾਂਦੇ। ਮਾਰੇ ਜਾਂਦੇ ਆ ਪੰਜਾਬ ਦੇ ਬਾਰਡਰ ਦੇ ਏਰੀਆ ਦੇ, ਨੁਕਸਾਨ ਉਹਨਾਂ ਦਾ ਹੁੰਦਾ, ਉਹ ਵਿਚਾਰੇ ਬੇਘਰ ਹੁੰਦੇ ਨੇ। ਰਾਜਨੀਤੀ ਵਾਲੇ ਕਦੇ ਕਿਸੇ ਨੂੰ ਫਰਕ ਪਿਆ? ਪਹਿਲਾਂ ਵੀ ਹੋਈਆਂ ਨੇ, ਠੀਕ ਹੈ ਜੀ, ਜੰਗ ਪਹਿਲਾਂ ਵੀ ਹੋਈ ਹੈ, ਕਿਸੇ ਰਾਜਨੀਤੀ ਨੂੰ ਫਰਕ ਨਹੀਂ ਪੈਂਦਾ। ਰਾਜਨੀਤੀਆਂ ਦੇ ਘਰ, ਬੱਚੇ, ਪਰਿਵਾਰ ਸਭ ਸੇਵ ਹੈ।
ਕੌਣ ਆਰਟਿਸਟ ਵੀ ਸੇਫ ਹੈ? ਮੈਂ ਤਾਂ ਕਹਿੰਦਾ ਮਰਦੇ ਗਣੇ ਬਾਰਡਰ ਦੇ ਨਾਲ ਦੇ ਇਲਾਕਿਆਂ ਦੇ ਵਿੱਚ, ਜੇ ਪਿੰਡਾਂ ਦੇ ਵਿੱਚ ਰਹਿੰਦੇ ਹੋਏ, ਜਿਨ੍ਹਾਂ ਨੂੰ ਸਿਰਫ ਰੋਟੀ ਖਾਣ ਤੱਕ ਦੀ ਸੋਚ ਹੁੰਦੀ ਹੈ ਉਹਨਾਂ ਦੀ, ਠੀਕ ਹੈ ਜੀ, ਉਹਨਾਂ ਲੋਕਾਂ ਨੂੰ ਸਫਰ ਕਰਨਾ ਪੈਂਦਾ ਹੈ। ਜੰਗ ਤੁਹਾਨੂੰ ਰੋਕਣੀ ਚਾਹੀਦੀ ਸੀ ਠਾਕੁਰ ਸਾਹਿਬ, ਤੁਹਾਨੂੰ ਇਹ ਬੋਲਣਾ ਚਾਹੀਦਾ ਸੀ ਕਿ ਅਸੀਂ ਪੰਜਾਬ ਦੇ ਨਾਲ ਹੈ, ਅਸੀਂ ਨਹੀਂ ਚਾਹੁੰਦੇ ਕਿ ਸਾਡੇ ਉਹ ਛੋਟੇ ਭਰਾਵਾਂ ਨਾਲ, ਸਾਡੇ ਜਿਹੜੇ ਥੋੜੇ ਅਸੀਂ ਇੰਨੇ ਫੈਨ ਸੀਗੇ ਜਿਹੜੇ ਹੈ, ਉਹਨਾਂ ਦੇ ਉੱਤੇ ਇਹ ਚੀਜ਼ਾਂ ਹੋਣ। ਤੁਸੀਂ ਕਹਿੰਦੇ ਪਾਣੀ ਸੇ ਆਏਂਗੇ, ਡੋਬ ਦਿਏ ਜਾਓਗੇ, ਹਵਾਓਂ ਸੇ ਆਓਗੇ, ਉੜਾ ਦਿਏ ਜਾਓਗੇ। ਇਹ ਕਿਹੜੀਆਂ ਗੱਲਾਂ ਨੇ? ਕਿਹੜੀਆਂ ਗੱਲਾਂ ਕਰ ਰਹੇ ਹੋ ਤੁਸੀਂ ਠਾਕੁਰ ਜੀ? ਇਹ ਇਹ ਬੇਤੁਕੀਆਂ ਗੱਲਾਂ, ਤੁਸੀਂ ਖੁਦ ਸੋਚਣਾ ਚਾਹੀਦਾ ਸੀ ਤੁਹਾਨੂੰ, ਤੁਸੀਂ ਕੀ ਕਰ ਰਹੇ ਹੋ। ਇਹ ਪੰਜਾਬ ਤੁਹਾਡੇ ਇਸ ਚੀਜ਼ ਦੇ ਬਾਰੇ, ਇਸ ਗੱਲ ਬਾਰੇ ਕਿੰਨਾ ਐਂਟੀ ਹੋ ਰਿਹਾ, ਠੀਕ ਹੈ। ਇਸ ਚੀਜ਼ ਨੂੰ ਤੁਸੀਂ ਸੋਚੋ ਕਿ ਆਪਣੇ ਬਿਆਨ ਚੇਂਜ ਕਰੋ ਪਲੀਜ਼। ਤੁਸੀਂ ਅਮਨ ਸ਼ਾਂਤੀ ਦਾ ਪ੍ਰਤੀਕ ਦਿਓ।
ਇਨ ਜਿਹੜਾ ਇਹਨਾਂ ਨੇ ਬਿਆਨ ਦਿੱਤਾ, ਇੰਨੇ ਕੁ ਬਿਆਨ ਦੇ ਨਾਲ ਜਿਹੜੇ ਲੋਕ ਉਹਨਾਂ ਨੂੰ ਪਿਆਰ ਕਰਦੇ ਸੀਗੇ, ਉਹ ਸਾਰੇ ਉਹਨਾਂ ਦੇ ਖਿਲਾਫ ਹੋ ਗਏ।
ਬਿਲਕੁਲ ਜੀ ਬਿਲਕੁਲ, ਸਾਰੇ ਖਿਲਾਫ ਹੈ। ਮੈਂ ਤਾਂ ਇਹ ਕਹੂੰਗਾ, ਜੇ ਕੱਲ ਨੂੰ ਕੋਈ ਅੱਗੇ ਦੋ ਸਾਲਾਂ ਬਾਅਦ, ਤਿੰਨ ਸਾਲਾਂ ਬਾਅਦ ਕੋਈ ਪੰਜਾਬੀ ਪ੍ਰੋਡਿਊਸਰ ਇਹਨਾਂ ਨੂੰ ਲੈਂਦਾ ਔਰ ਇਹਨਾਂ ਦੀ ਕੋਈ ਮੂਵੀ ਦੇ ਵਿੱਚ ਇਹਨਾਂ ਨੂੰ ਲੈ ਕੇ ਮੂਵੀ ਬਣਾਉਂਦਾ, ਉਹ ਮੂਵੀ ਦਾ ਅਸੀਂ ਬਾਈਕਾਟ ਹੀ ਕਰਾਂਗੇ। ਸਾਰਾ ਪੰਜਾਬ ਉਹ ਮਿਲ ਕੇ ਉਹ ਮੂਵੀ ਨਹੀਂ ਦੇਖੂਗਾ ਕਦੇ। ਇਹਨਾਂ ਨੂੰ ਪੈਸਾ, ਪਹਿਲੀ ਗੱਲ ਤਾਂ ਕੋਈ ਪ੍ਰੋਡਿਊਸਰ ਇਹਨਾਂ ਨੂੰ ਲਊਗਾ ਨਹੀਂ, ਠੀਕ ਹੈ। ਜੇ ਕਦੇ ਕੋਈ ਉਹ ਮੂਵੀ ਦੇ ਵਿੱਚ ਆਉਂਦੇ, ਉਹ ਮੂਵੀ ਦੇਖਣ ਵਾਲੀ ਹੈ ਹੀ ਨਹੀਂ, ਉਹ ਲੱਗੂਗੀ ਨਹੀਂ, ਉਹ ਚੱਲੂਗੀ ਨਹੀਂ।
ਬਹੁਤ ਸਾਰੇ ਲੋਕ ਇਹ ਵੀ ਕਹਿੰਦੇ ਆ ਕਿ ਜਿਹੜੇ ਪਾਕਿਸਤਾਨ ਦੇ ਬਹੁਤ ਸਾਰੇ ਆਰਟਿਸਟ ਹੈਗੇ ਆ, ਪੰਜਾਬੀ ਫਿਲਮਾਂ ਦੇ ਫਿ- ਫਿਲਮਾਂ ਦੇ ਵਿੱਚ ਆਉਣ ਤੋਂ ਪਹਿਲਾਂ ਅਸੀਂ ਇਹਨਾਂ ਨੂੰ ਜਾਣਦੇ ਵੀ ਨਹੀਂ ਸੀਗੇ ਕਿ ਇਹ ਹੈਗੇ ਕੌਣ ਆ।
ਬਿਲਕੁਲ ਜੀ, ਮੈਂ ਖੁਦ ਇਦਾਂ ਦਾ ਕਿ ਮੈਂ ਇਹਨਾਂ ਨੂੰ ਜਾਣਦਾ ਨਹੀਂ ਸੀ ਪਹਿਲਾਂ, ਮੈਂ ਇਹਨਾਂ ਨੂੰ ਜਾਣਦਾ ਨਹੀਂ ਸੀਗਾ, ਜਾਣਨ ਲੱਗਿਆ ਪੰਜਾਬੀ ਸਿਨੇਮੇ ਦੇ ਥਰੂ, ਠੀਕ ਹੈ। ਹੁਣ ਜਦੋਂ ਪੰਜਾਬੀ ਸਿਨੇਮੇ ਦੇ ਥਰੂ ਜਾਣਨ ਲੱਗੇ ਆ, ਇਹਨਾਂ ਨੇ ਇਕੱਲਿਆਂ ਨੇ, ਜਿਹੜੇ ਬਾਕੀ ਆਰਟਿਸਟ ਵੀ ਹੈਗੇ ਨੇ, ਕੁਝ ਚੰਗੇ ਵੀ ਹੈਗੇ ਆ, ਇਹਨਾਂ ਨੇ ਤਾਂ ਉਹਨਾਂ ਦਾ ਵੀ ਬਾਈਕਾਟ ਕਰਵਾ ਦਿੱਤਾ। ਉਹਨਾਂ ਦੀ ਰੋਟੀ ਕਿਤੇ ਨਾ ਕਿਸੇ ਪਾਸੋਂ ਕੰਮ ਜੋੜਦਾ। ਦੇਖੋ, ਸਾਡੀ ਰੋਟੀ ਵੀ ਪੰਜਾਬੀ ਇੰਡਸਟਰੀ ਤੋਂ ਚੱਲਦੀ ਹੈ। ਅਸੀਂ ਕੰਮ ਕਰਦੇ ਹਾਂ, ਮੇਕਅਪ ਕਰਦੇ ਹਾਂ, ਸਾਡੀ ਪੰਜਾਬੀ ਇੰਡਸਟਰੀ ਤੋਂ ਚੱਲਦੀ ਹੈ, ਠੀਕ ਹੈ। ਅਸੀਂ ਪੰਜਾਬੀ ਸਿਨੇਮੇ ਨਾਲ ਜੁੜੇ ਹਾਂ, ਠੀਕ ਹੈ। ਅਸੀਂ ਪੰਜਾਬੀ ਸਿਨੇਮੇ ਬਾਰੇ ਗਲਤ ਕਿਉਂ ਕਿ ਬੋਲਾਂਗੇ, ਜਦੋਂ ਸਾਡਾ ਘਰ ਪਰਿਵਾਰ ਸਾਡਾ ਉੱਥੋਂ ਚੱਲਦਾ। ਇਹਨਾਂ ਦੇ ਕਈ ਇਹੋ ਜਿਹੇ ਆਰਟਿਸਟ ਨੇ ਜਿਨ੍ਹਾਂ ਨੂੰ ਬਹੁਤ ਹੀ ਜ਼ਿਆਦਾ ਲੈਵਲ ਅਪ ਹੋਇਆ ਉਹਨਾਂ ਦਾ ਇਸ ਪੰਜਾਬੀ ਸਿਨੇਮੇ ਦੇ ਵਿੱਚ ਆ ਕੇ, ਉਹਨਾਂ ਨੂੰ ਇਹ ਗੱਲ ਬਿਲਕੁਲ ਨਹੀਂ ਕਰਨੀ ਚਾਹੀਦੀ ਸੀ।
ਮੈਨੂੰ ਇੱਕ ਗੱਲ ਦੱਸੋ ਸਰ, ਜਦੋਂ ਤੁਸੀਂ ਸੈੱਟ ਤੇ ਮੌਜੂਦ ਹੁੰਦੇ ਹੋ, ਆਰਟਿਸਟਾਂ ਦੇ ਨਾਲ ਆਫ ਕੈਮਰਾ ਸਾਰੇ ਬਹਿ ਕੇ ਗੱਲ ਕਰਦੇ ਨੇ, ਮੈਨੂੰ ਨਹੀਂ ਲੱਗਦਾ ਕੋਈ ਪੰਜਾਬੀ ਆਰਟਿਸਟ ਇਦਾਂ ਦਾ ਹੋਣਾ ਜਿਹੜਾ ਉਹ ਇਹ ਗੱਲ ਕਰਦਾ ਹੋਣਾ ਕਿ ਸਾਨੂੰ ਯਾਰ ਉਹ ਵਧੀਆ ਨਹੀਂ ਲੱਗਦੇ, ਅਸੀਂ ਬਸ ਉਹਨਾਂ ਨੂੰ ਤਾਂ ਲੈਂਦੇ ਹਾਂ ਕਿ ਸਾਡੀਆਂ ਫਿਲਮਾਂ ਚੱਲਣ।
ਦੇਖੋ ਜੀ, ਇਹੋ ਜਿਹੀ ਗੱਲ ਤਾਂ ਅੱਜ ਤੱਕ ਕਦੇ ਕਿਸੇ ਆਰਟਿਸਟ ਨੇ ਕੀਤੀ ਨਹੀਂ ਕਿ ਇਹਨਾਂ ਨੂੰ ਨਾਲ ਲੈ ਕੇ ਸਾਡੀਆਂ ਫਿਲਮਾਂ ਚੱਲਣਗੀਆਂ। ਨਹੀਂ, ਦੇਖੋ, ਜੋ ਕਲਾ ਉਧਰ ਹੈ, ਉਹ ਕਹਿੰਦੇ ਕਿ ਸਾਡੇ ਵਿੱਚ ਕਲਾ, ਉਦੋਂ ਵੱਧ ਕਲਾ ਸਾਡੇ ਪੰਜਾਬ ਦੇ ਵਿੱਚ ਭਰੀ ਪਈ ਹੈ, ਠੀਕ ਹੈ ਜੀ। ਉਹ ਅਸੀਂ ਇੱਧਰ ਵੀ ਕਰ ਸਕਦੇ ਹਾਂ। ਅਸੀਂ ਜੁੜ ਕੇ ਕਰਨਾ ਚਾਹੁੰਦੇ ਸੀਗੇ ਤਾਂ ਕਿ ਵਧੀਆ ਇੱਕ ਮਾਹੌਲ ਬਣੇ, ਪਿਆਰ ਦਾ ਪ੍ਰਤੀਕ ਹੋਵੇ ਪੰਜਾਬ ਦੇ ਵਿੱਚ, ਠੀਕ ਹੈ, ਲਹਿੰਦਾ ਪੰਜਾਬ ਤੇ ਚੜ੍ਹਦਾ ਪੰਜਾਬ ਜੁੜ ਕੇ ਕੰਮ ਕਰਨ। ਬਟ ਇਹ ਗਲਤ ਚੱਲ ਰਹੇ ਨੇ, ਇਹਨਾਂ ਨੂੰ ਇਹ ਲੱਗ ਰਿਹਾ ਹਵਾ ਦੇ ਵਿੱਚ ਆ ਕੇ। ਮੈਂ ਤਾਂ ਸਿੱਧੀ ਗੱਲ ਕਹੂੰਗਾ ਜੀ, ਹਾਂਜੀ ਜੀ, ਇੱਕ ਮੂਵੀਆਂ ਚਾਰ ਇਹਨਾਂ ਨੇ ਕਰ ਲਈਆਂ, ਠੀਕ ਹੈ, ਜਿਹੜੀਆਂ ਚੱਲੀਆਂ। ਹੁਣ ਇਹਨਾਂ ਨੂੰ ਲੱਗਦਾ ਪਿਆ ਕਿ ਹਾਂਜੀ ਅਸੀਂ ਹੀਰੋ ਬਣ ਗਏ ਹਾਂ ਅਸੀਂ, ਸਭ ਕੁਝ ਹੈ, ਪੰਜਾਬ ਨੂੰ ਅਸੀਂ ਚਲਾ ਰਹੇ ਹਾਂ। ਇਹ ਗਲਤ ਗੱਲ ਹੈ ਜੀ। ਸਾਡਾ ਪੰਜਾਬੀ ਆਰਟਿਸਟ ਇਹਨਾਂ ਦੀ ਰਿਸਪੈਕਟ ਕਰਦਾ, ਕਿਉਂਕਿ ਪੰਜਾਬ ਸ਼ੁਰੂ ਤੋਂ, ਜੇ ਤੁਸੀਂ ਇਤਿਹਾਸ ਫਰੋਲੋਗੇ, ਸਾਰਿਆਂ ਨਾਲੋਂ ਪਹਿਲਾਂ ਜੇ ਆਪਾਂ ਦੇਖਿਆ ਜਾਵੇ, ਕਾਈਂਡ ਹਾਰਟ ਨੇ ਪੰਜਾਬੀ, ਠੀਕ ਹੈ ਜੀ। ਉਹ ਪਿਆਰ ਕਰਦੇ ਆ, ਉਹ ਪਿਆਰ ਕਰਦੇ ਆ, ਭੋਲੇ ਭਾਲੇ ਲੋਕ ਨੇ। ਉਹ ਆਰਟਿਸਟ ਲੋਕ ਆਏ ਆ, ਉਹਨਾਂ ਨੂੰ ਅਸੀਂ ਇੱਜ਼ਤ ਦਿੰਨੇ ਆ, ਪਿਆਰ ਦਿੰਨੇ ਆ, ਪਰ ਜੇ ਉਹ ਇਦਾਂ ਚੱਲਣਗੇ ਫਿਰ ਸਾਡੇ ਵੱਲੋਂ ਬਾਈਕਾਟ ਹੁੰਦਾ। ਸਾਡਾ ਪੰਜਾਬੀਆਂ ਦਾ ਇਹ ਅਸੂਲ ਹੁੰਦਾ।
ਤੁਹਾਨੂੰ ਲੱਗਦਾ ਇਹਨਾਂ ਦੇ ਬਿਆਨ ਤੋਂ ਬਾਅਦ ਹੁਣ ਕੋਈ ਵੀ ਫਿਲਮਾਂ ਦੇ ਵਿੱਚ ਲਊਗਾ? ਕਿਉਂਕਿ ਜਦੋਂ ਸਾਡੇ ਪੰਜਾਬੀਆਂ ਨੇ ਕਿਹਾ ਸੀ ਕਿ ਹੁਣ ਨਹੀਂ ਅਸੀਂ ਲੈਣਾ, ਸਾਡੇ ਦਿਲ ਤੇ ਗੱਲ ਲੱਗੀ ਆ ਵੀ ਹੁਣ ਅਸੀਂ ਬਾਈਕਾਟ ਕਰਨਾ ਇਹਨਾਂ ਦਾ, ਤੇ ਉਹਨਾਂ ਨੇ ਬਿਆਨ ਦਿੱਤਾ ਸੀਗਾ ਕਿ ਇਹ ਮੇਰਾ ਕੀ ਬਾਈਕਾਟ ਕਰਨਗੇ ਪੰਜਾਬ ਵਾਲੇ, ਮੈਂ ਬਾਈਕਾਟ ਕਰਦਾ ਇਹਨਾਂ ਦਾ, ਇਹਨਾਂ ਦਾ ਮੂੰਹ ਨਹੀਂ ਹੈਗਾ ਉਦਾਂ ਦਾ ਕਿ ਇਹ ਮੇਰਾ ਬਾਈਕਾਟ ਕਰਨ।
ਦੇਖੋ ਜੀ, ਕੋਈ ਵੀ ਪ੍ਰੋਡਿਊਸਰ ਪੰਜਾਬੀ ਚੰਗਾ ਪ੍ਰੋਡਿਊਸਰ ਕੋਈ ਵੀ ਇਹਨਾਂ ਨੂੰ ਸਾਈਨ ਨਹੀਂ ਕਰੂਗਾ, ਨਹੀਂ ਕਰੂਗਾ, ਭਾਵੇਂ ਸਸਤੀ ਤੋਂ ਸਸਤੀ ਮੂਵੀ ਹੈ, ਨਹੀਂ ਕਰੂਗਾ, ਠੀਕ ਹੈ ਜੀ। ਇਹ ਬਾਈਕਾਟ ਕੀ ਕਰਨਗੇ, ਵਿਦ ਇਨ ਫਾਈਵ ਇਅਰਸ ਦੇ ਵਿੱਚ ਤੁਸੀਂ ਦੇਖ ਲਿਓ ਇਹ ਕੀ ਇਹਨਾਂ ਦੇ ਬਿਆਨ ਆਣਗੇ। ਇੱਥੇ ਬੈਠੇ ਆਪਾਂ, ਉਸ ਤੋਂ ਬਾਅਦ ਬਿਆਨ ਆਣਗੇ ਕੁਝ ਟਾਈਮ ਬਾਅਦ। ਮੈਂ ਤਾਂ ਇਹ ਲੱਗਦਾ ਕਿ ਇਹ ਕਹਿਣਗੇ ਜੀ ਸੋਰੀ, ਸਾਡੇ ਤੋਂ ਜੋ ਗਲਤੀ ਹੋ ਗਈ ਮਾਫ ਕਰੋ, ਹੁਣ ਅੱਗੇ ਟਾਈਮ ਆਇਆ ਉਹਦੇ ਵਿੱਚ ਮਿਲ ਕੇ ਕੰਮ ਕਰੀਏ। ਇਹਨਾਂ ਦੇ ਇਹੀ ਆਣਗੇ ਬਿਆਨ।
ਪਰ ਮੈਨੂੰ ਪਰ ਮੈਨੂੰ ਲੱਗਦਾ ਜਿਹੜਾ ਉਹਨਾਂ ਦਾ ਰੋਜ਼ ਦੀ ਰੋਜ਼ ਬਿਆਨ ਆਉਂਦਾ ਇੱਕ ਨਵਾਂ, ਜਿੱਦਾਂ ਦੀਆਂ ਉਹ ਗੱਲਾਂ ਬੋਲਦੇ, ਮੈਨੂੰ ਲੱਗਦਾ ਹੁਣ ਮਾਫੀ ਮੰਗੀ ਤੇ ਵੀ ਲੋਕਾਂ ਨੇ ਉਹਨਾਂ ਨੂੰ ਮਨਜ਼ੂਰ ਨਹੀਂ ਕਰਨਾ।
ਦੇਖੋ, ਮਾਫ ਤਾਂ ਨਹੀਂ ਕਰਨਾ, ਠੀਕ ਹੈ, ਮੈਂ ਮੰਨਦਾ। ਅੱਗੇ ਉਹ ਹੁਣ ਜਦੋਂ ਉਹਨਾਂ ਕੋਲੇ ਉੱਥੇ ਲੱਗੂਗਾ ਕਿ ਕੰਮ ਬਾਰੇ ਕੀ ਉਹਨਾਂ ਦੀ ਕਿੰਨੀ ਉਹਨਾਂ ਦੀ ਫੈਨ ਫੋਲੋਅਰ ਜਿਹੜੀ ਹੈਗੀ ਹੈ ਘਟੀ ਹੈ, ਜੋ ਕੰਮ ਦੇ ਵਿੱਚ ਫਰਕ ਪਿਆ, ਅੱਗੇ ਵਿਦਇਨ ਥ੍ਰੀ ਫੋਰ ਇਅਰਸ ਦੇ ਵਿੱਚ ਵਿੱਚ ਸਾਰੀ ਆਡੀਅੰਸ ਦੇਖੂਗੀ ਉਹ ਕੀ ਉਹ ਬਿਆਨ ਦਿੰਦੇ ਪਏ ਹੈ, ਠੀਕ ਹੈ। ਜੁੜ ਕੇ ਕੰਮ ਕਰਨ ਦੀ ਉਹ ਖੁਦ ਉਹਨਾਂ ਦੀ ਅਪੀਲ ਆਊਗੀ, ਠੀਕ ਹੈ। ਉਹ ਗੱਲ ਆਪਣੀ ਹੈਗੀ ਹੈ ਕਿ ਮਾਫ ਕਰਨਾ ਨਹੀਂ ਕਰਨਾ, ਉਹ ਉਹਨਾਂ ਦੀ ਉਸ ਟਾਈਮ ਤੇ ਦੇਖਿਆ ਜਾਊਗਾ। ਬਟ ਹਾਂ, ਅਸੀਂ ਹੁਣ ਉਹਨਾਂ ਦੀ ਕੋਈ ਵੀ ਮੂਵੀ ਦੇਖਣਾ ਪਸੰਦ ਨਹੀਂ ਕਰਾਂਗੇ। ਪਾਕਿਸਤਾਨੀ ਡਰਾਮਾ ਤੱਕ ਨਹੀਂ ਅਸੀਂ ਦੇਖਾਂਗੇ, ਇਹ ਨਹੀਂ ਦੇਖਾਂਗੇ। ਪਹਿਲਾਂ ਪਾਕਿਸਤਾਨੀ ਡਰਾਮਾ ਦੇਖਣ ਲੱਗੇ ਸੀ ਇਹਨਾਂ ਕਰਕੇ, ਅਸੀਂ ਉਹ ਵੀ ਨਹੀਂ ਦੇਖਾਂਗੇ। ਉਸ ਤੋਂ ਵਧੀਆ ਕਮੇਡੀ, ਉਸ ਤੋਂ ਵਧੀਆ ਸਿਨੇਮੇ ਸਾਡੇ ਪੰਜਾਬ ਦੇ ਵਿੱਚ ਹੈਗੇ ਆ। ਅਸੀਂ ਆਪਣੇ ਪੰਜਾਬੀ ਸਿਨੇਮੇ ਨੂੰ ਸਪੋਰਟ ਕਰਾਂਗੇ, ਨਾ ਕਿ ਉਧਰ ਨੂੰ।
ਤੁਹਾਨੂੰ ਕੀ ਲੱਗਦਾ ਸਰ, ਜਿੰਨਾ ਇਹਨਾਂ ਨੂੰ ਆਪਣੇ ਆਪ ਦੇ ਵਿੱਚ ਹੈਗਾ ਸੀਗਾ ਕਿ ਸਾਡੇ ਕਰਕੇ ਫਿਲਮਾਂ ਚੱਲਦੀਆਂ, ਉਹਨਾਂ ਨੇ ਬੜੇ ਗੁਮਾਨ ਦੇ ਨਾਲ ਕਿਹਾ ਸੀ ਕਿ ਸਾਡੀ ਵਜ੍ਹਾ ਕਰਕੇ ਫਿਲਮਾਂ ਚੱਲਦੀਆਂ ਨੇ, ਹੁਣ ਜਿਹੜੀ ਨਵੀਂ ਫਿਲਮ ਆ ਰਹੀ ਆ ਇਹਨਾਂ ਦੀ ਅਮਰਿੰਦਰ ਗਿੱਲ ਦੇ ਨਾਲ ਚੱਲ ਮੇਰਾ ਪੁੱਤ, ਅਗਰ ਉਸ ਫਿਲਮ ਦੇ ਵਿੱਚੋਂ ਇਹਨਾਂ ਦੇ ਸੀਨ ਕੱਟ ਦਿੱਤੇ ਜਾਣ, ਤੁਹਾਨੂੰ ਕੀ ਲੱਗਦਾ ਵੀ ਫਿਲਮ ਚੱਲੂਗੀ?
ਮੈਂ ਕਹਿੰਦਾ ਜੀ ਸੁਪਰ ਡੁਪਰ ਹਿੱਟ ਚੱਲੂਗੀ। ਉਹ ਸੀਨ ਕੱਟ ਕੇ ਇਹਨਾਂ ਦੀ ਮੂਵੀ ਬਹੁਤ ਚੱਲੂਗੀ। ਅਮਰਿੰਦਰ ਭਾਜੀ, ਸਿੰਮੀ ਮੈਮ, ਇਹਨਾਂ ਦੀਆਂ ਤਾਂ ਗੱਲਾਂ ਹੀ ਅਲੱਗ ਨੇ। ਇਹਨਾਂ ਕਰਕੇ, ਭਾਜੀ ਕਰਕੇ, ਅਮਰਿੰਦਰ ਭਾਜੀ ਕਰਕੇ ਇਹਨਾਂ ਨੂੰ ਸਪੋਰਟ ਮਿਲੀ ਹੈ, ਨਾ ਕਿ ਅਮਰਿੰਦਰ ਭਾਜੀ ਹਿੱਟ ਹੋਏ ਨੇ ਇਹਨਾਂ ਕਰਕੇ। ਅਮਰਿੰਦਰ ਭਾਜੀ ਦਾ ਤਾਂ ਲੈਵਲ ਹੀ ਅਲੱਗ ਹੈ, ਠੀਕ ਹੈ ਜੀ, ਉਹਨਾਂ ਦਾ ਤਾਂ ਲੈਵਲ ਹੀ ਇੱਕ ਇਦਾਂ ਦਾ ਹੈ ਕਿ ਇਹਨਾਂ ਦਾ ਮੈਂ ਕਹਿੰਦਾ thanks ਕਰਨਾ ਚਾਹੀਦਾ ਸੀ ਪੰਜਾਬ ਨੂੰ ਕਿ ਅਮਰਿੰਦਰ ਭਾਜੀ ਨੇ ਤੁਹਾਨੂੰ ਚਾਂਸ ਦਿੱਤਾ, ਆਪਣੀ ਮੂਵੀਆਂ ਦੇ ਵਿੱਚ ਲਿੱਤਾ ਤੁਹਾਨੂੰ, ਤਾਂ ਕਰਕੇ ਤੁਹਾਡੇ ਪੰਜਾਬ ਦੇ ਵਿੱਚ ਵੈਲਿਊ ਪਈ ਹੈ। ਮੈਂ ਸਿੱਧਾ ਕਹਿਣਾ ਪਿਆ, ਨਹੀਂ ਤਾਂ ਅਦਰਵਾਈਜ਼ ਜੇ ਅਮਰਿੰਦਰ ਭਾਜੀ ਇਹਨਾਂ ਨੂੰ ਨਾ ਅਫੋਰਡ ਕਰਦੇ, ਉਹ ਚੀਜ਼ ਨਹੀਂ ਆਫਰ ਕਰਦੇ, ਇਹਨਾਂ ਨੇ ਆਉਣਾ ਨਹੀਂ ਸੀ ਪੰਜਾਬੀ ਸਿਨੇਮੇ ਦੇ ਵਿੱਚ। ਪੰਜਾਬੀ ਸਿਨੇਮੇ ਦੇ ਵਿੱਚ ਅਮਰਿੰਦਰ ਭਾਜੀ ਦਾ ਇੱਕ ਇੱਕ ਗਾਣਾ ਟੋਪ ਤੇ ਜਾਂਦਾ, ਇੱਕ ਇੱਕ ਮੂਵੀ ਦੇ ਵਿੱਚ ਸੀਨ ਟੋਪ ਤੇ ਜਾਂਦਾ। ਅਮਰਿੰਦਰ ਭਾਜੀ ਦਾ ਤਾਂ ਮੁਕਾਬਲਾ ਕਰ ਹੀ ਨਹੀਂ ਸਕਦੇ ਇਹ, ਇਹ ਨਹੀਂ ਕਰ ਸਕਦੇ ਮੁਕਾਬਲਾ। ਇਹ ਤਾਂ ਉਹਨਾਂ ਦੇ ਨਾਲ ਜਦੋਂ ਖੜੇ ਆ, ਉਦੋਂ ਬਾਅਦ ਦੇ ਵਿੱਚ ਮਿਲ ਕੇ ਇੱਕ ਗਰੁੱਪ ਬਣਿਆ, ਕੰਮ ਕਰਿਆ। ਅਮਰਿੰਦਰ ਭਾਜੀ ਵੀ ਇਹਨਾਂ ਨੂੰ ਰਿਸਪੈਕਟ ਦਿੰਦੇ ਨੇ, ਪਰ ਇਹਨਾਂ ਨੇ ਉਹ ਮੂਵੀਆਂ ਦੇ ਵਿੱਚ ਜਿੱਥੋਂ ਇਹਨਾਂ ਨੇ ਕਮਾਇਆ ਖਾਧਾ, ਉਹ ਪੰਜਾਬ ਨੂੰ ਇਹ ਗਲਤ ਕਹਿ ਰਹੇ ਨੇ, ਆਰਟਿਸਟਾਂ ਨੂੰ ਗਲਤ ਕਹਿ ਰਹੇ ਨੇ ਕਿ ਅਸੀਂ ਇਹਨਾਂ ਦੇ ਸਿਨੇਮੇ ਚਲਾਏ ਆ, ਗਲਤ ਹੈ। ਅਮਰਿੰਦਰ ਭਾਈ ਦਾ ਤਾਂ ਤੁਸੀਂ ਇਤਿਹਾਸ ਦੇਖੋ ਜੀ, ਕਦੋਂ ਤੋਂ ਚੱਲਦੇ ਆ ਰਹੇ ਨੇ ਪਿਛਲੇ, ਉਹਨਾਂ ਦਾ ਦੇਖੋ ਬੈਕਡ੍ਰੌਪ ਦੇਖੋ ਕਦੋਂ ਤੋਂ ਚੱਲਦੇ ਆ ਰਹੇ ਨੇ। ਉਹਨਾਂ ਦੀ ਇੱਕ ਇੱਕ ਚੀਜ਼ ਜੋ ਵੀ ਉਹਨਾਂ ਨੇ ਕੀਤੀ ਹੈ, ਗਾਣਾ ਗਾਇਆ, ਐਕਟਿੰਗ ਕੀਤੀ ਹੈ, ਪਹਿਲਾਂ ਤੋਂ ਹੀ ਹਿੱਟ ਆ ਰਹੀ ਹੈ। ਇਹਨਾਂ ਕਰਕੇ ਨਹੀਂ ਹੋਈ ਉਹ ਹਿੱਟ, ਇਹ ਉਹਨਾਂ ਕਰਕੇ ਹਿੱਟ ਹੋਏ ਨੇ।
ਗਿੱਪੀ ਗਰੇਵਾਲ ਦੀ ਜਦੋਂ ਫਿਲਮ ਆਈ ਸੀਗੀ ਕੈਰੀ ਔਨ ਜੱਟਾ, ਤੁਸੀਂ ਉਹਦੇ ਵਿੱਚ ਵੀ ਕੰਮ ਕੀਤਾ ਹੈ ਨਾ, ਉਹਦੇ ਵਿੱਚ ਵੀ ਕੰਮ ਕੀਤਾ ਸੀਗਾ।
ਹਾਂਜੀ ਹਾਂਜੀ, ਮੈਂ ਉਹਦੇ ਵਿੱਚ ਸੀਗਾ ਜੀ ਨਾਲ।
ਜਦੋਂ ਸਾਡੇ ਪੰਜਾਬੀ ਆਰਟਿਸਟ ਪਾਕਿਸਤਾਨ ਗਏ ਸੀਗੇ ਮੱਥਾ ਟੇਕਣ, ਤੇ ਉਹ ਕਹਿੰਦੇ ਸੀਗੇ ਕਿ ਯਾਰ ਇੰਨਾ ਸਾਨੂੰ ਪਿਆਰ ਮਿਲਿਆ, ਉਹ ਆਪਣੇ ਬੰਦਿਆਂ ਨੂੰ ਦੱਸਦੇ ਸੀ ਕਿ ਸਾਨੂੰ ਇੰਨਾ ਪਿਆਰ ਮਿਲਿਆ ਕਿ ਇਦਾਂ ਦਾ ਪਿਆਰ ਤਾਂ ਸਾਨੂੰ ਕਿਤੇ ਹੋਰ ਮਿਲਣਾ ਹੀ ਨਹੀਂ ਸੀਗਾ, ਵੀ ਪੰਜਾਬ ਵਾਲੇ ਇੰਨੇ ਚੰਗੇ ਆ ਵੀ ਅਸੀਂ ਪਤਾ ਨਹੀਂ ਉਹਨਾਂ ਬਾਰੇ ਕੀ ਸੋਚਦੇ ਸੀਗੇ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਤੇ ਮੈਨੂੰ ਲੱਗਦਾ ਵੀ ਇੰਨੇ ਟਾਈਮ ਦੇ ਵਿੱਚ ਕੀ ਹੋ ਗਿਆ ਜਿਹੜਾ ਆਪਣਾ ਬਿਆਨ ਬਦਲਤਾ, ਜਿਹੜੇ ਲੋਕੀ ਇੰਨੇ ਚੰਗੇ ਲੱਗਦੇ ਸੀ ਉਹ ਇੱਕ ਇੱਕਦਮ ਦੇ ਵਿੱਚ ਹੀ ਹੁਣ ਉਹਨਾਂ ਨੂੰ ਬੁਰੇ ਲੱਗਣ ਲੱਗ ਗਏ।
ਮੈਂ ਨਾ ਜੀ ਇਹ ਦੱਸਣਾ ਚਾਹੁੰਦਾ, ਜਿਹੜੀ ਰਾਜਨੀਤੀ ਹੈ ਨਾ, ਉਹ ਰਾਜਨੀਤੀ ਨੇ ਨਾ ਇਹਨਾਂ ਦੇ ਮਾਈਂਡ ਵਾਸ਼ ਕੀਤੇ ਹੋਏ ਨੇ, ਉਹਨਾਂ ਦੇ ਮਨਾਂ ਦੇ ਵਿੱਚ ਪਾਈ ਹੋਈ ਹੈ ਫਿੱਕ ਹਿੰਦੂਆਂ ਪ੍ਰਤੀ, ਜਾਂ ਤੁਸੀਂ ਇਹ ਕਹਿ ਲਓ ਹਿੰਦੁਸਤਾਨ ਪ੍ਰਤੀ, ਪੂਰੀ ਜਿਹੜੀ ਹੈਗੀ ਹੈ ਫਿੱਕ ਪਾਈ ਹੋਈ ਹੈ। ਉਹ ਚਾਹੁੰਦੇ ਨਹੀਂ ਕਿ ਭਈ ਅਸੀਂ ਇਹਨਾਂ ਨਾਲ ਮਿਲ ਕੇ ਕੰਮ ਕਰੀਏ, ਬਟ ਉਹਨਾਂ ਨੂੰ ਇਹ ਨਹੀਂ ਪਤਾ ਚੱਲਦਾ ਪਿਆ ਕਿ ਅਸੀਂ ਜਦੋਂ ਮਿਲ ਕੇ ਕੰਮ ਕਰਾਂਗੇ ਅਸੀਂ ਹੋਰ ਜ਼ਿਆਦਾ ਤਰੱਕੀ ਕਰਾਂਗੇ। ਇਹਦੇ ਵਿੱਚ ਬੈਨੀਫਿਟ ਸਿਰਫ ਰਾਜਨੀਤੀ ਨੂੰ ਹੈ। ਇਹਨਾਂ ਦੇ ਮੋਸਟਲੀ ਜਿਹੜੇ ਉਧਰ ਦੇ ਹੈਗੇ ਨੇ ਏਰੀਏ, ਉਸ ਦੇ ਵਿੱਚ ਮਾਈਂਡ ਵਾਸ਼ ਇਹੀ ਹੋਇਆ ਹੋਇਆ ਸਭ ਦਾ ਕਿ ਹਾਂਜੀ ਜੀ ਅਸੀਂ ਉਹਨਾਂ ਨੂੰ ਮਾਰ ਦਾਂਗੇ, ਅਸੀਂ ਉਹਨਾਂ ਨੂੰ ਉਖੇੜ ਦਾਂਗੇ। ਕਿੰਨੇ ਸਾਲਾਂ ਤੋਂ, ਉੱਨੀ ਸੌ ਸੰਤਾਲੀ ਤੋਂ ਪਹਿਲਾਂ ਦੀ ਗੱਲ, ਮੈਂ ਤਾਂ ਜੇ ਉੱਨੀ ਸੌ ਸੰਤਾਲੀ ਦੀ ਗੱਲ ਕਰੀਏ ਆਪਾਂ, ਉਸ ਤੋਂ ਬਾਅਦ ਇਹ ਕਦੋਂ ਦੇ ਲੱਗੇ ਆ ਹਿੰਦੁਸਤਾਨ ਨੂੰ ਤਬਾਹ ਕਰਨ ਵਾਸਤੇ, ਹਿੰਦੁਸਤਾਨ ਦੇ ਵਿੱਚ ਬੰਬ ਬਰੂਦ ਗੋ ਮਿਜ਼ਾਈਲਾਂ ਸਿੱਟਣ ਵਾਸਤੇ। ਅੱਜ ਤੱਕ ਹਿੰਦੁਸਤਾਨ ਅਪ ਹੀ ਜਾ ਰਿਹਾ, ਡਾਊਨ ਨਹੀਂ ਹੋਇਆ, ਘਟਿਆ ਨਹੀਂ ਗਾ। ਇਹਨਾਂ ਨੇ ਅੱਤਵਾਦ ਆਪਦਾ ਵਧਾਇਆ, ਜੋ ਮਰਜ਼ੀ ਇੱਥੇ ਕਰਾਇਆ, ਵਿਸਫੋਟ ਕਰਾਇਆ, ਬਟ ਅੱਜ ਤੱਕ ਨਹੀਂ ਘਟਿਆ। ਇਹਨਾਂ ਦੇ ਬੱਚਿਆਂ ਬੱਚਿਆਂ ਦੇ ਮਨਾਂ ਦੇ ਵਿੱਚ ਇਹ ਗੱਲ ਪਾ ਦਿੱਤੀ ਕਿ ਅਸੀਂ ਉਹਨਾਂ ਨਾਲ ਮਿਲ ਕੇ ਕੰਮ ਨਹੀਂ ਕਰਨਾ, ਅਸੀਂ ਉਹਨਾਂ ਦੇ ਐਂਟੀ ਹਾਂ। ਪਰ ਇਸ ਚੀਜ਼ ਦੇ ਵਿੱਚ ਤਰੱਕੀ ਹਿੰਦੁਸਤਾਨ ਕਰ ਰਿਹਾ, ਕਿਉਂਕਿ ਹਿੰਦੁਸਤਾਨ ਬਾਕੀ ਦੇਸ਼ਾਂ ਨਾਲ ਮਿਲ ਕੇ ਕੰਮ ਕਰ ਰਿਹਾ, ਚੱਲ ਰਿਹਾ। ਇਹਨਾਂ ਦੀ ਸਿਰਫ ਮਾਈਂਡ ਦੇ ਵਿੱਚ ਇਹ ਹੈ ਕਿ ਖੁੰਦਸ ਹੈ, ਖਾਰ ਹੈ। ਇਹਨਾਂ ਨੂੰ ਇਹ ਕਦੇ ਨਹੀਂ ਸੋਚਿਆ ਇਹਨਾਂ ਨੇ ਕਿ ਇਸ ਚੀਜ਼ ਦਾ ਬੈਨੀਫਿਟ ਕਿੰਨਾਂ ਨੂੰ ਹੈ। ਸਰਕਾਰਾਂ ਨੂੰ ਬੈਨੀਫਿਟ ਹੈ। ਜੇ ਅਸੀਂ ਮਿਲ ਕੇ ਕੰਮ ਕਰਾਂਗੇ, ਅਸੀਂ ਅੱਗੇ ਵਧਾਂਗੇ, ਸਾਡੇ ਵਿੱਚ ਆਪਸ ਵਿੱਚ ਪਿਆਰ ਬਣੂਗਾ। ਇਹ ਪਾਕਿਸਤਾਨ ਪੰਜਾਬ ਜਦੋਂ ਮਿਲੂਗਾ, ਇੱਕ ਦੂਜੇ ਨਾਲ ਕੰਮ ਕਰੂਗਾ, ਉਹ ਅੱਗੇ ਹੋਰ ਵਧੂਗਾ। ਨੁਕਸਾਨ ਆਮ ਪਬਲਿਕ ਦਾ ਨਹੀਂ ਹੈ ਉਸ 'ਚ, ਨੁਕਸਾਨ ਫਿਰ ਸਰਕਾਰਾਂ ਦਾ ਹੈ। ਜਦੋਂ ਅਸੀਂ ਮਿਲ ਕੇ ਕੰਮ ਕਰਾਂਗੇ, ਜਦੋਂ ਵੀ ਮਿਲਣ ਲੱਗਦੇ ਆ, ਆਹ ਚਾਰ ਫਿਲਮਾਂ ਬਣੀਆਂ ਨੇ, ਮਿਲੇ ਆ, ਪਿਆਰ ਚੰਗਾ ਮਿਲਣ ਲੱਗਿਆ, ਥੋੜੀ ਜਿਹੀ ਵਾਰ ਸ਼ੁਰੂ ਕਿਆ ਹੋਈ, ਤੁਸੀਂ ਪਾਟ ਗਏ ਯਾਰ। ਤੁਹਾਨੂੰ ਇਹ ਸੋਚਣਾ ਚਾਹੀਦਾ ਸੀ ਇਹ ਵਾਰ ਹੋ ਵੀ ਰਹੀ ਹੈ, ਨਹੀਂ ਹੋ ਰਹੀ ਹੈ, ਕਿਆ ਹੈ ਇਹਦੇ ਪਿੱਛੇ, ਕੌਣ ਕਰਵਾ ਰਿਹਾ ਹੈ। ਤੁਸੀਂ ਤਾਂ ਸਭ ਕੁਝ ਉਹੀ ਕਰਤਾ, ਫਿਰ ਫਿਰ ਪਾਟ ਗਏ। ਲੋਕ ਮਸਾਂ ਜੁੜੇ ਸੀ ਇਸ ਚੀਜ਼ ਨੂੰ। ਲਹਿੰਦਾ ਪੰਜਾਬ ਚੜ੍ਹਦਾ ਪੰਜਾਬ ਇੰਨੀਆਂ ਜ਼ਿਆਦਾ ਵੀਡੀਓਜ਼ ਦੇਖਣ ਲੱਗੇ ਸੀ, ਵਧੀਆ ਪਿਆਰ ਬਣਿਆ ਸੀ, ਠੀਕ ਹੈ, ਆਪਸ ਵਿੱਚ ਗੱਲ ਕਰਦੇ ਸੀ ਇੱਕ ਦੂਜੇ ਨਾਲ, ਵਧੀਆ ਗੱਲਾਂ ਸੀ। ਮੇਰੇ ਕੋਲ ਉਧਰੋਂ ਪਾਕਿਸਤਾਨ ਤੋਂ ਕਈ ਮੈਸੇਜ ਆਉਂਦੇ ਆ, ਸਿਮੀ ਮੈਮ ਸੇ ਬਾਤ ਕਰਾ ਦਿਓ, ਸਿਮੀ ਮੈਮ ਕੈਸੇ ਆਈ ਹੈ, ਇੰਨਾ ਪਿਆਰ ਮਿਲਦਾ ਸੀ। ਇੱਕ ਆਹ ਆਰਟਿਸਟ ਦੀ ਵਜ੍ਹਾ ਨਾਲ, ਠਾਕੁਰ ਜੀ ਦੀ ਤੁਹਾਡੀ ਵਜ੍ਹਾ ਨਾਲ ਨਾ ਆਹ ਚੀਜ਼ਾਂ ਜਿਹੜੀਆਂ ਪਾਟ ਰਹੀਆਂ ਨੇ, ਇਹ ਤੁਸੀਂ ਜ਼ਿੰਮੇਵਾਰ ਹੋ ਇਸ ਚੀਜ਼ ਦੇ। ਮੈਂ ਇਹ ਕਹੂੰਗਾ ਇਹ 'ਚ ਤੁਸੀਂ ਜ਼ਿੰਮੇਵਾਰ ਆ। ਤੁਹਾਨੂੰ ਸੋਚਣਾ ਚਾਹੀਦਾ ਸੀਗਾ ਪਬਲਿਕ ਕੀ ਸੋਚੂਗੀ ਇਸ ਬਿਆਨ ਤੋਂ ਬਾਅਦ। ਉਹ ਤੁਹਾਨੂੰ ਇਹ ਕਹਿਣਾ ਚਾਹੀਦਾ ਸੀ ਕਿ ਬਈ ਜੰਗ ਨਹੀਂ ਲੱਗਣੀ ਚਾਹੀਦੀ, ਜਾਂ ਤੁਸੀਂ ਨਾ ਕੋਈ ਬਿਆਨ ਦਿੰਦੇ। ਤੁਸੀਂ ਕਿਉਂ ਪੰਜਾਬੀ ਸਿਨੇਮਾ ਤੇ ਉਹ ਲਹਿੰਦਾ ਪੰਜਾਬ ਤੇ ਚੜ੍ਹਦੇ ਪੰਜਾਬ ਦੇ ਵਿੱਚ ਇੱਕ ਆਪਸ ਦੇ ਵਿੱਚ ਨਫ਼ਰਤ ਪੈਦਾ ਕਰਵਾ ਰਹੇ ਹੋ ਤੁਸੀਂ? ਮੈਂ ਇਹ ਕਹੂੰਗਾ ਇਹ ਨਫ਼ਰਤ ਪੈਦਾ ਕਰਵਾ ਰਹੇ ਨੇ ਜਦੋਂ ਇਹੋ ਜਿਹੇ ਇਹੋ ਜਿਹੇ ਬਿਆਨ ਦੇ ਰਹੇ ਨੇ। ਅਸੀਂ ਕੀ ਪੰਜਾਬੀ ਆਰਟਿਸਟ ਜਿਹੜੇ ਹੈਗੇ ਨੇ ਹੋਰ ਉਹਨਾਂ ਨਾਲ ਮਿਲਣਗੇ? ਅਸੀਂ ਹੁਣ ਕੀ ਪਾਕਿਸਤਾਨੀ ਐਕਟਰੈਸ ਨੂੰ ਪਿਆਰ ਕਰਾਂਗੇ? ਨਹੀਂ ਕਰ ਸਕਦੇ।
ਜੰਗ ਤਾਂ ਹੋਈ ਨਹੀਂ, ਉਹਨਾਂ ਨੇ ਆਪਣਾ ਭੱਠਾ ਬਿਠਾ ਲਿਆ, ਜੇ ਆਪਾਂ ਸਿੱਧੀ ਭਾਸ਼ਾ 'ਚ ਕਹੀਏ ਤਾਂ।
ਬਿਲਕੁਲ ਜੀ, ਬਿਲਕੁਲ ਬਿਲਕੁਲ ਭੱਠਾ ਬਿਠਾ ਲਿਆ ਉਹਨਾਂ ਨੇ, ਠੀਕ ਹੈ। ਪੰਜਾਬ ਤੋਂ ਜੋ ਉਹਨਾਂ ਨੂੰ ਇਨਕਮ ਆਉਂਦੀ ਸੀ ਉਹ ਉਹਨਾਂ ਦੀ ਗਈ ਟੋਟਲੀ।
ਆਖਰ ਦੇ ਵਿੱਚ ਕੀ ਕਹਿਣਾ ਚਾਹੁੰਦੇ ਹੋ, ਨਾ ਕਿ ਇਫਤਿਖਾਰ ਠਾਕੁਰ, ਹੋਰ ਵੀ ਲੋਕ ਜਿਹੜੇ ਸਾਡੇ ਵਿੱਚ ਫਿੱਕ ਪਾਉਣਾ ਚਾਹੁੰਦੇ ਆ, ਉਹਨਾਂ ਨੂੰ ਅਗਰ ਇੱਕ ਮੈਸੇਜ ਦੇਣਾ ਹੋਵੇ, ਕੀ ਕਹੋਗੇ ਤੁਸੀਂ?
ਮੈਂ ਇਹ ਕਹੂੰਗਾ ਜੀ, ਜੋ ਫਿੱਕ ਪਾਉਣਾ ਚਾਹੁੰਦੇ ਆ, ਠੀਕ ਹੈ ਜੀ, ਉਹਨਾਂ ਨੂੰ ਤੁਸੀਂ ਸਾਈਡ ਕਰੋ। ਇੱਕ ਇਹ ਚੀਜ਼ ਸੋਚੋ, ਆਪਾਂ ਜਦੋਂ ਮਿਲ ਕੇ ਕੰਮ ਕਰਾਂਗੇ ਆਪਾਂ ਅੱਗੇ ਵਧਾਂਗੇ, ਆਪਣਾ ਸਿਨੇਮਾ ਪਲੱਸ ਆਪਣੀ ਗਰੋਥ ਹੋਊਗੀ, ਲੋਕ ਅੱਗੇ ਵਧਣਗੇ। ਫਿੱਕ ਪਾਉਣ ਵਾਲੇ ਰਾਜਨੀਤੀ ਨੇ, ਉਹਨਾਂ ਨੂੰ ਤੁਸੀਂ ਸਾਈਡ ਤੇ ਕਰੋ, ਆਪਣਾ ਦਿਮਾਗ ਲਗਾਓ, ਠੀਕ ਹੈ। ਇੱਕ ਮਾਂ-ਬਾਪ ਦੇ ਚਾਰ ਬੱਚੇ ਹੁੰਦੇ ਨੇ ਜੀ, ਉਹ ਕਹਿੰਦੇ ਆ ਚਾਰੇ ਬੱਚੇ ਮਿਲ ਕੇ ਰਹੋ। ਜੋ ਸਿਆਣੇ ਮਾਂ-ਬਾਪ ਹੁੰਦੇ ਆ ਉਹ ਕੀ ਕਹਿਣਗੇ ਬੱਚਿਆਂ ਨੂੰ? ਮਿਲ ਕੇ ਰਹੋ ਤਾਂ ਕਿ ਚਾਰੇ ਬੱਚੇ ਗਰੋਥ ਕਰਨ, ਗਰੋ ਕਰਨ, ਮਾਂ-ਬਾਪ ਵੀ ਖੁਸ਼, ਬੱਚੇ ਵੀ ਖੁਸ਼, ਗਾਂਹ ਉਹਨਾਂ ਦੇ ਬੱਚੇ ਵੀ ਖੁਸ਼। ਇੱਕ ਕਮਲਾ ਮਾਂ-ਬਾਪ ਆਪਣੇ ਬੱਚਿਆਂ ਨੂੰ ਹਮੇਸ਼ਾ ਪਾਟਣ ਦੀ ਕੋਸ਼ਿਸ਼ ਕਰੂਗਾ, ਇਹ ਕਹੂਗਾ ਲੈ ਉਹਨੇ ਉਹ ਖਾ ਲਈ ਆ, ਚੱਲ ਤੂੰ ਨਾ ਖਾ। ਇਹ ਪਾਟਣ ਦੀ ਕੋਸ਼ਿਸ਼ ਜਦੋਂ ਤੁਸੀਂ ਕਰਦੇ ਹੋ, ਬੱਚੇ ਜਦੋਂ ਅਲੱਗ-ਅਲੱਗ ਹੋ ਗਏ, ਨਾ ਮਾਂ-ਬਾਪ ਖੁਸ਼ ਹੈ ਜੀ ਤੇ ਨਾ ਉਹਨਾਂ ਦੇ ਬੱਚੇ ਖੁਸ਼ ਹੈ, ਨਾ ਬੱਚੇ ਖੁਸ਼ ਹੈ, ਕਿਉਂਕਿ ਜੋ ਚਾਰੇ ਬੱਚੇ ਅਲੱਗ-ਅਲੱਗ ਹੋ ਗਏ ਉਦੋਂ ਬਾਅਦ ਵਿੱਚ ਮਾਂ-ਬਾਪ ਨੂੰ ਵੀ ਫਿਰ ਚਾਰੇ ਬੱਚੇ ਨਹੀਂ ਸਿਆਣਦੇ, ਠੀਕ ਹੈ। ਇਹ ਚੀਜ਼ ਹੈ, ਮੈਂ ਕਹੂੰਗਾ ਇਕੱਠੇ ਹੋ ਕੇ ਰਹੋ, ਇਕੱਠੇ ਕੰਮ ਕਰੋ, ਅੱਗੇ ਵਧੋ, ਇਹ ਚੀਜ਼ਾਂ ਤੁਸੀਂ ਨਾ ਕਰੋ, ਇਹੋ ਜਿਹੀਆਂ ਗੱਲਾਂ ਨਾ ਕਰੋ ਕਿ ਤੁਸੀਂ ਮਾਰ ਦਿਏ ਜਾਓਗੇ, ਉਖਾੜ ਦਿਏ ਜਾਓਗੇ। ਅੱਜ ਤੱਕ ਹਿੰਦੁਸਤਾਨ ਦਾ ਕੁਛ ਨਹੀਂ ਵਿਗਾੜ ਸਕੇ, ਨਾ ਅੱਗੇ ਵਿਗਾੜ ਸਕਦੇ ਆ। ਇਸ ਚੀਜ਼ ਨੂੰ ਖੜੇ ਆ ਅਸੀਂ, ਆਪਣਾ ਪੰਜਾਬ, ਅਸੀਂ ਆਪਣਾ ਹਿੰਦੁਸਤਾਨ ਸੁਰੱਖਿਅਤ ਰੱਖਾਂਗੇ। ਠੀਕ ਹੈ ਜੀ, ਮਿਲ ਕੇ ਚੱਲਾਂਗੇ ਜੇ ਤੁਸੀਂ ਮਿਲ ਕੇ ਚੱਲੋਗੇ, ਨਹੀਂ ਤਾਂ ਅਦਰਵਾਈਜ਼ ਬਾਏ।
ਬਿਲਕੁਲ, ਬਹੁਤ ਸੋਹਣੀ ਗੱਲ ਕਹੀ ਇਸ ਗੱਲ ਦੇ ਬਾਰੇ। ਅ, ਰਾਜਨ ਅ- ਅਹੂਜਾ ਜੀ ਮੇਰੇ ਨਾਲ ਮੌਜੂਦ ਸੀਗੇ। ਜਿਹੜਾ ਇਹਨਾਂ ਨੇ ਮੈਸੇਜ ਦਿੱਤਾ, ਮੈਨੂੰ ਲੱਗਦਾ ਕਿ ਬਹੁਤ ਸਾਰੇ ਲੋਕਾਂ ਤੱਕ ਉਹ ਪਹੁੰਚ ਗਿਆ ਹੋਣਾ ਤੇ ਤੁਹਾਨੂੰ ਪਤਾ ਵੀ ਲੱਗ ਗਿਆ ਹੋਣਾ। ਸੋ ਤੁਸੀਂ ਵੀ ਅਗਰ ਇਦਾਂ ਦਾ ਕੋਈ ਬਿਆਨ ਸੁਣਦੇ ਹੋ ਨਾ, ਉਹਦੇ ਤੇ ਧਿਆਨ ਨਾ ਦਿਆ ਕਰੋ, ਅਮਨ ਅਮਾਨ ਦੀ ਗੱਲ ਕਰਿਆ ਕਰੋ। ਪੰਜਾਬ ਇੱਕ ਆ, ਅਸੀਂ ਸਾਰੇ ਇੱਕ ਆ। ਤੇ ਤੁਸੀਂ ਜੁੜੇ ਰਹੋ ਮਿੱਟੀ ਚੈਨਲ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।